ਦੱਸਦਾ, ਕੋਈ ਬੰਦਾ ਅਜੇ ਬਈ ਬੜੇ ਬੰਦਿਆਂ ਨੂੰ ਇਸ ਗੱਲ ਦਾ ਪਤਾ ਵੀ mintu ਨੇ ਜ਼ਮੀਨ ਕਿੰਨੀ ਖਰੀਦੀ ਆ, ਪਰ ਅਜੇ ਕੁਝ ਲੱਭਣ ਨਹੀਂ ਡਿਆ ਕਿਉਂਕਿ mintu ਦਾ ਕੰਮ ਕਰਨ ਦਾ ਤਰੀਕਾ ਹੋਰ ਵਾ, ਠੀਕ ਆ ਨਾ? ਸੋ ਗੱਲਬਾਤ ਮੈਂ ਤੁਹਾਨੂੰ ਇਹੋ ਹੀ ਕਹਿਣੀ ਚਾਹੁੰਦਾ, ਮੇਰਾ mintu ਨਾਲ ਰੋਸ ਕੋਈ ਨਹੀਂ, ਮੇਰਾ ਕਵਾਤਰੇ ਨਾਲ ਰੋਸ ਕੋਈ ਨਹੀਂਗਾ, ਕਿਉਂਕਿ mintu ਦਾ ਇੱਕ ਵਾਰੀ ਫਸਿਆ ਲੈਂਟਰ ਮੈਂ ਵੀ ਕਢਵਾਇਆ ਸੀ। ਮੈਂ I am biggest sheep, ਪਹਿਲਾਂ ਮੈਂ ਵੀ ਬੜੀ ਤਗੜੀ ਭੇਡ ਸੀ ਉਹਦੀ। ਜਦੋਂ ਮੈਂ ਗੋਲਡੀ ਹੋਣੀ ਨੰਗੇ ਕੀਤੇ ਆ, ਮੈਂ ਇਹਨਾਂ ਗੱਲਬਾਤ ਵੀ ਕਰਦਾ ਰਿਹਾ ਵਾਂ ਤੇ ਮੈਨੂੰ ਨਹੀਂ ਪਤਾ ਵੀ ਇਹ ਬੰਦਾ ਮਤਲਬ ਵੀ ਇਦਾਂ ਦਾ ਹੋਊਗਾ। ਪਰ ਜਦੋਂ ਇਹਨੇ ਨਿਸ਼ਾਨ ਸਾਹਿਬ ਸਾੜੇ ਆ ਨਾ, ਇਹਨੇ ਜੋ 2500 ਨਿਸ਼ਾਨ ਸਾਹਿਬ ਨੂੰ ਅੱਗ ਲਾਈ ਆ, ਤੇ ਮੈਂ ਉਦੋਂ ਇੱਕ ਗੱਲ ਇਹਨੂੰ ਆਖੀ ਸੀ ਵੀ ਇਹ ਗੱਲ ਕੰਮ ਹੋਇਆ ਤੇ ਇਹਨੇ ਜਵਾਬ ਨਹੀਂ ਦਿੱਤਾ ਅੱਗਿਓਂ। ਤੇ ਮੈਂ ਇੱਕ ਗੱਲ ਹੋਰ ਕਹਿੰਦਾ, ਫਿਰ ਉਦੋਂ ਇਹਨੂੰ ਪਰਖਣਾ ਸ਼ੁਰੂ ਕੀਤਾ ਵੀ ਜਿਹੜਾ ਬੰਦਾ ਆਪਣੇ ਧਾਰਮਿਕ ਨਿਸ਼ਾਨਾਂ ਦਾ ਨਹੀਂ ਹੋਇਆ, ਉਹ ਧਾਰਮਿਕ ਨਿਸ਼ਾਨ ਜਿਹੜੇ ਸੀ ਉਹ ਕਿਸੇ ਗੁਰਦੁਆਰੇ ਦਿੱਤੇ ਜਾ ਸਕਦੇ ਸੀ, ਕਿਤੇ ਹੋਰ ਕਿਸੇ ਉੱਥੋਂ ਲਿਆਣ ਕੇ ਆਪਣੇ ਪਿੰਡ ਕਿਸੇ ਗੁਰਦੁਆਰੇ ਦਿੱਤੇ ਆ। ਜਿਹੜਾ ਬੰਦਾ ਇੰਨੀ ਗੱਲਬਾਤ ਕਰਦਾ ਵਾ ਵੀ ਹਰ ਸਾਲ ਆਪਣੇ ਆਸ਼ਰਮ ਦੇ ਵਿੱਚ ਤਿਰੰਗਾ ਝੰਡਾ ਚੜਾਉਂਦਾ, ਉਹ ਦੂਜੇ ਸਿੱਖ ਧਰਮ ਦੇ ਝੰਡਿਆਂ ਦਾ ਇੰਨਾ ਨਿਰਾਦਰ ਕਿੱਦਾਂ ਕਰ ਸਕਦਾ? ਇੱਕ ਨਹੀਂ, ਦੋ ਨਹੀਂ, 500 ਨਹੀਂ, 1000 ਨਹੀਂ, 2000 ਨਹੀਂ, 2500, 2500, 2600 ਨਿਸ਼ਾਨ ਸਾਹਿਬ ਸੀ। ਵੀਡੀਓ ਪਈਆਂ, ਸਾਰਾ ਸਬੂਤ ਪਿਆ, ਇਸ ਗੱਲ ਦੇ ਗਵਾਹ ਹੈਗੇ ਲੱਖਾ ਸਿਧਾਣਾ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਪ੍ਰਭਦੀਪ ਸਿੰਘ ਪਟਵਾਰੀ ਉੱਥੇ ਮੇਰੇ ਹਿਸਾਬ ਨਾਲ ਬਾਬਾ ਬਖਸ਼ੀਸ਼ ਵੀ। ਸੋ ਗੱਲਬਾਤ ਇਹ ਹੈਗੀ ਵੀ ਉਹ ਤੋਂ ਬਾਅਦ ਇਹਦਾ ਪਤਾ ਲੱਗਣਾ ਸ਼ੁਰੂ ਕੀਤਾ ਸ਼ੁਰੂ ਵੀ ਹਾਂ ਵੀ ਭਾਈ ਆਹ ਚੱਕਰ ਵਾ ਵੀ ਇਹ ਬੰਦਾ ਜਿਹੜਾ ਇੰਨਾ ਸੁਹਿਰਦ ਤੇ ਹੋ ਨਹੀਂ ਸਕਦਾ। ਨਹੀਂ ਤੇ ਇੱਕ ਵਾਰੀ ਇਹਦਾ ਜੋ ਪਿਛਲੇ ਬੰਨੇ ਲੈਂਟਰ ਫਸਿਆ ਸੀ ਨਾ ਜਦੋਂ ਇਹਦਾ, ਤੇ ਉਦੋਂ 350 ਬੋਰੀ ਅਖੀਰ ਦੇ ਉੱਤੇ ਮੈਂ ਹੀ ਭੇਜੀ ਸੀ। ਇਹਨੂੰ ਕਹੇ ਮੁੱਕਰ ਜੇ ਇਸ ਗੱਲ ਨੂੰ, ਨਹੀਂ ਤੇ ਮੇਰੇ ਕੋਲ ਅੱਜ ਵੀ ਸ਼ਾਇਦ ਕਿਤੇ ਨਾ ਕਿਤੇ ਪਰਚੀ ਪਈ ਹੋਣੀ ਆ। ਮੁੰਡਾ ਸੀ ਸਾਡੇ ਨਾਲ ਅਜਨਾਲੇ ਦਾ ਤੇ ਉਹ ਮੁੰਡਾ ਚੜ੍ਹਾਈ ਕਰ ਗਿਆ ਵਾ ਹੁਣ। ਤੇ ਉਹ ਬੰਦਾ ਮੇਰੇ ਕਹਿਣ ਦੇ ਉੱਤੇ ਸਪੈਸ਼ਲ ਮੈਂ ਕਿਹਾ ਬਈ ਸਵੇਰੇ ਗੱਡੀ ਲਦਾ ਕੇ ਜਾ ਤੇ ਦੇ ਕੇ ਆ ਜਿੰਨਾ ਸੀਮੈਂਟ ਚਾਹੀਦਾ ਵਾ ਇਹਨੂੰ। ਉਹ 350 ਬੋਰੀ ਇੱਕ ਵਾਰੀ ਦੇ ਕੇ ਆਇਆ ਮੇਰੇ ਹਿਸਾਬ ਨਾਲ, ਤੇ 100 ਬੋਰੀ ਮੁੜ ਕੇ ਬਾਅਦ ਵਿੱਚ ਫਿਰ ਭੇਜੀ। ਸੋ ਇਹ ਗੱਲ ਨਹੀਂ ਹੈਗੀ ਵੀ ਅਸੀਂ ਉਹਨੂੰ ਬਦਨਾਮ ਕਰਦੇ ਆਂ ਜਾਂ ਕਿੱਦਾਂ ਉਹਨੂੰ ਸੇਵਾ ਦਿੱਤੀ। ਹਾਂ, ਸੇਵਾ ਓਨਾ ਚਿਰ ਹੀ ਜਿੰਨਾ ਚਿਰ ਉਹ ਬੰਦਾ ਸਾਨੂੰ ਲੱਗਦਾ ਸੀ, ਪਰ ਜਿੱਦਣ